ਜਾਵੇ ਫਕੀਰ। ਫਕੀਰ ਕਹਿੰਦਾ, ਓਏ ਨੌਜਵਾਨਾ, ਰੱਬ ਨੂੰ ਮਾੜਾ ਕਿਉਂ ਬੋਲਦਾ ਹੈ? ਸੁਣਿਓ। ਉਹ ਕਹਿੰਦਾ, ਫਕੀਰਾ ਤੂੰ ਕੀ ਲੈਣਾ ਹੈ? ਕਹਿੰਦਾ, ਲੈਣਾ ਕਿਉਂ ਨਹੀਂ, ਮੈਂ ਰੱਬ ਨੂੰ ਪਿਆਰ ਕਰਦਾ, ਤੂੰ ਕਿਉਂ ਮਾੜਾ ਬੋਲਦਾ ਹੈ? ਉਹ ਨੌਜਵਾਨ ਕਹਿਣ ਲੱਗਾ, ਕਹਿੰਦਾ, ਫਕੀਰਾ ਮੈਂ ਰੱਬ ਨੂੰ ਮਾੜਾ ਤਾਂ ਬੋਲਦਾ, ਮੈਨੂੰ ਰੱਬ ਨੇ ਕੁਝ ਨਹੀਂ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਮੇਰੀ ਆ ਗੱਲ ਚੰਗੀ ਤਰ੍ਹਾਂ ਸੁਣਿਓ। ਜਿਹੜਾ ਬੰਦਾ ਕਹਿੰਦਾ ਰੱਬ ਨੇ ਮੈਨੂੰ ਕੁਝ ਨਹੀਂ ਦਿੱਤਾ, ਹੋ ਸਕਦਾ ਹੈ ਅੱਜ ਤੋਂ ਬਾਅਦ ਆਪਾਂ ਕਹਿਣਾ ਹਟ ਜੀਏ। ਉਹ ਕਹਿਣ ਲੱਗਾ, ਮੈਂ ਤਾਂ ਲਾਂਭਾ ਦਿੰਨਾ, ਰੱਬ ਨੇ ਮੈਨੂੰ ਕੁਝ ਨਹੀਂ ਦਿੱਤਾ। ਫਕੀਰ ਨੇ ਪੈਰਾਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਵੇਖਿਆ, ਕਹਿੰਦਾ, ਓਏ ਰੱਬ ਨੇ ਤੈਨੂੰ ਕੁਝ ਨਹੀਂ ਦਿੱਤਾ? ਕਹਿੰਦਾ ਨਾ। ਕਹਿੰਦਾ, ਕੀ ਲੈਣਾ ਚਾਹੁੰਦਾ? ਕਹਿੰਦਾ, ਮੇਰਾ ਸੋਹਣਾ ਘਰ ਹੋਵੇ, ਇਹ ਸਾਰਿਆਂ ਦੇ ਸੁਪਨੇ ਨੇ ਆਪਣੇ। ਮੈਂ ਚੰਗਾ ਲੀੜਾ ਕੱਪੜਾ ਪਾਵਾਂ, ਇਹ ਵੀ ਹਰੇਕ ਦੀ ਸੋਚ ਹੈ। ਮੈਂ ਚੰਗਾ ਖਾਵਾਂ ਪੀਵਾਂ, ਇਹ ਵੀ ਹਰੇਕ ਦੀ ਸੋਚ ਹੈ। ਫਕੀਰ ਕਹਿਣ ਲੱਗਾ ਵੀ ਜੇ ਤੈਨੂੰ ਤਿੰਨੇ ਚੀਜ਼ਾਂ ਮਿਲ ਜਾਣ, ਹਾਂਜੀ, ਤੈਨੂੰ ਰਹਿਣ ਵਾਸਤੇ ਘਰ ਮਿਲ ਜੇ, ਪਹਿਨਣ ਵਾਸਤੇ ਕੱਪੜਾ ਮਿਲ ਜੇ, ਖਾਣ ਵਾਸਤੇ ਚੰਗੀ ਰੋਟੀ ਮਿਲੇ, ਰੱਬ ਨੂੰ ਲਾਂਭਾ ਤਾਂ ਨਹੀਂ ਦਿੰਦਾ? ਕਹਿੰਦਾ, ਫਿਰ ਕਾਹਦਾ ਦੇਣਾ? ਜਦੋਂ ਮੈਨੂੰ ਤਿੰਨੇ ਚੀਜ਼ਾਂ ਮਿਲ ਗਈਆਂ, ਫਿਰ ਮੈਂ ਰੱਬ ਨੂੰ ਲਾਂਭਾ ਕਿਉਂ ਦੇਵਾਂਗਾ? ਆਪਾਂ ਸਾਰੇ ਜਾਣੇ ਗੁਰੂ ਦੇ ਸਿੱਖ ਐ। ਜਦੋਂ ਆਪਣੇ ਕੰਮਾਂ 'ਚ ਘਾਟਾ ਪਵੇ, ਆਪਾਂ ਕੀ ਕਰਦੇ ਹੁੰਨੇ ਗੁਰਦੁਆਰੇ ਆ ਕੇ? ਬੋਲੋ, ਅਰਦਾਸ ਕਰਦੇ ਆਂ। ਕੋਈ ਦੁੱਖ ਤਕਲੀਫ ਨਾ ਹਟੇ, ਡਾਕਟਰਾਂ ਵੈਦਾਂ ਤੋਂ ਇਲਾਜ ਕਰਵਾਇਆ, ਰਿਪੋਰਟਾਂ 'ਚ ਕੁਝ ਨਹੀਂ ਆਉਂਦਾ, ਬੜਾ ਇਲਾਜ ਕਰਵਾਇਆ, ਕੋਈ ਫਰਕ ਨਹੀਂ ਪਿਆ, ਆਪਾਂ ਕਹਿੰਦੇ ਕੜਾਹ ਪ੍ਰਸ਼ਾਦੀ ਦੇਗ ਲਿਜਾ ਕੇ ਗੁਰਦੁਆਰੇ ਅਰਦਾਸ ਕਰੀਏ, ਤੇ ਸੁਣਦਾ ਹੈ ਨਾ ਸਾਡੀ ਰੱਬ। ਉਹ ਫਕੀਰ ਕਹਿਣ ਲੱਗਾ, ਕਹਿੰਦਾ, ਨੌਜਵਾਨਾ, ਜੇ ਤੈਨੂੰ ਪ੍ਰਮਾਤਮਾ ਸਾਰਾ ਕੁਝ ਦੇ ਦੇ, ਰੱਬ ਨੂੰ ਮਾੜਾ ਤਾਂ ਨਹੀਂ ਬੋਲਦਾ? ਕਹਿੰਦਾ ਨਹੀਂ। ਫਕੀਰ ਕਹਿੰਦਾ ਵੀ ਤੈਨੂੰ ਤਿੰਨੇ ਚੀਜ਼ਾਂ ਮਿਲ ਜਾਣਗੀਆਂ। ਕਹਿੰਦਾ ਅੱਛਾ। ਕਹਿੰਦਾ, ਪਰ ਵਾਅਦਾ ਕਰ ਮੇਰੇ ਨਾਲ ਇੱਕ। ਉਹ ਕਹਿੰਦਾ ਜੀ ਕੀ? ਕਹਿੰਦਾ, ਵਾਅਦਾ ਕਰ, ਜਦੋਂ ਤੈਨੂੰ ਤਿੰਨੇ ਚੀਜ਼ਾਂ ਮਿਲ ਗਈਆਂ, ਜੋ ਤੈਨੂੰ ਪ੍ਰਮਾਤਮਾ ਨੇ ਇਸ ਟਾਈਮ ਹੁਣ ਦਿੱਤਾ ਹੈ, ਉਹਦੇ ਵਿੱਚੋਂ ਮੈਂ ਇੱਕ ਚੀਜ਼ ਲਵਾਂਗਾ। ਆ ਸੁਣਿਓ। ਉਹ ਸੋਚ ਕੇ ਵੇਖਦਾ, ਆਪਣੇ ਵੱਲ ਵੇਂਹਦਾ, ਕਹਿੰਦਾ ਮੇਰੇ ਕੋਲ ਹੈ ਕੀ ਹੈ? ਵਾਅਦਾ ਕਰ ਲਿਆ। ਕਹਿੰਦਾ, ਫਕੀਰਾ ਵਾਅਦਾ ਰਿਹਾ ਤੇਰੇ ਨਾਲ, ਜੋ ਮੈਨੂੰ ਪ੍ਰਮਾਤਮਾ ਨੇ ਦਿੱਤਾ ਹੈ, ਕਹਿੰਦਾ ਜੋ ਮੰਗੇਗਾ ਮੈਂ ਦੇ ਦਿਆਂ, ਤੇਰੀ ਸ਼ਰਧਾ। ਮੈਂ ਬੜੇ ਵਾਰੀ ਬੇਨਤੀ ਕਰਦਾ ਹੁੰਦਾ, ਕਈ ਪ੍ਰਗਟ ਗੁਰਾਂ ਕੀ ਦੇਹ ਕਰਕੇ ਮੰਨਦੇ ਐ, ਤੇ ਮਾਫ ਕਰਿਓ, ਕਈ ਫਾਰਮੈਲਿਟੀਆਂ ਹੀ ਰੱਖਦੇ ਹੁੰਦੇ, ਇਹ ਕਿਹੜਾ ਸੁਣਦਾ ਹੈ, ਇਹ ਕਿਹੜਾ ਦੇਖਦਾ ਹੈ। ਹੁਣ ਜੇ ਸਾਰਿਆਂ ਨੂੰ ਇਹ ਹੋਵੇ ਕਿ ਗੁਰੂ ਦੇਖਦਾ, ਚੋਰ ਬੰਦਾ ਚੋਰੀ ਕਰੂਗਾ? ਬੋਲੋ।
ਗੁਰਦੁਆਰੇ ਆ ਕੇ ਇੱਕ ਬੰਦਾ ਭੇਟਾ ਪਾਉਂਦਾ ਹੈ, ਗੁਰੂ ਸਾਹਿਬ ਦੀ ਗੋਲਕ ਚ ਮਾਇਆ ਰੱਖਦਾ ਹੈ, ਦੂਜਾ ਬੰਦਾ ਆ ਕੇ ਚੁੱਕ ਲੈਂਦਾ ਹੈ। ਇਹਦਾ ਮਤਲਬ ਹੈ ਜਿਹੜਾ ਟੇਕ ਰਿਹਾ ਹੈ ਉਹਨੂੰ ਤੇ ਪਤਾ ਹੈ ਗੁਰੂ ਦੇਖਦਾ ਹੈ, ਜਿਹੜਾ ਮੇਰੇ ਵਰਗਾ ਚੁੱਕਦਾ ਉਹਨੂੰ ਐ ਹੁੰਦਾ ਕਿਹੜਾ ਦੇਖਦਾ, ਰਮਾਲਾ ਪਾਇਆ ਪਿਆ ਆਰਾਮ ਨਾਲ, ਉਹਨੂੰ ਤੇ ਆਈ ਹੈ ਨਾ ਜੀ। ਪਰ ਗੱਲ ਤੇ ਆਪਣੀ ਭਾਵਨਾ ਦੀ ਹੈ ਨਾ ਜੀ, ਜਿਹੋ ਜੀ ਭਾਵਨਾ। ਫਕੀਰ ਨੇ ਅਰਦਾਸ ਕਰਤੀ, ਕਹਿੰਦਾ ਹੇ ਪ੍ਰਮਾਤਮਾ ਕਿਰਪਾ ਕਰਿਓ, ਇਹਦੀ ਕਮਾਈ 'ਚ ਵਾਧਾ ਕਰਿਓ। ਸੁਣਿਓ ਹੁਣ ਚੰਗੀ ਤਰ੍ਹਾਂ ਗੱਲ ਨੂੰ ਮੇਰੀ, ਟਾਈਮ ਓਨਾ ਕੀ ਰਹਿ ਗਿਆ ਮੇਰੇ ਕੋਲ, ਆ ਲਾਈਟ ਨੇ ਕੰਮ ਸਾਰਾ ਖਰਾਬ ਕਰਤਾ। ਇੱਕ ਵਾਰ ਸੁਣਿਓ ਜੀ। ਫਕੀਰ ਨੇ ਅਰਦਾਸ ਕਰਤੀ, ਕਹਿੰਦੇ ਹੇ ਪ੍ਰਮਾਤਮਾ ਕਿਰਪਾ ਕਰੀਂ, ਇਹਦੀ ਕਮਾਈ ਵਿੱਚ ਵਾਧਾ ਕਰੀਂ। ਜਿਵੇਂ ਆਪਾਂ ਸ਼ਬਦ ਬੋਲਦੇ ਹੁੰਨੇ ਆ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੀਂ। ਫਕੀਰ ਕਹਿੰਦਾ ਵੀ ਲੈ ਸੱਜਣਾ ਮੈਂ ਚੱਲਿਆ, ਤੂੰ ਮਿਹਨਤ ਕਰਦਾ ਰਹਿ, ਪ੍ਰਮਾਤਮਾ ਕਿਰਪਾ ਕਰੂਗਾ। ਜਦੋਂ ਕਹਿੰਦੇ ਸਮਾਂ ਲੰਘਦਾ ਗਿਆ, ਹੁਣ ਜਿਹੜਾ ਬੰਦਾ ਮਿਹਨਤੀ ਹੋਵੇ, ਮਿਹਨਤ ਕਰਦਾ ਰਵੇ, ਮਿਹਨਤ ਕਰਦਾ ਵੇ ਤੇ ਰਹਿਮਤ ਪ੍ਰਮਾਤਮਾ ਕਰੇਗਾ ਨਾ ਜੀ। ਆਪਾਂ ਸਾਰੇ ਜੱਟ ਜ਼ਿਮੀਂਦਾਰ ਐ, ਤੁਹਾਡੀਆਂ ਕਈਆਂ ਦੀਆਂ ਟਰਾਲੀਆਂ ਤੇ ਲਿਖਿਆ ਹੋਣਾ ਮਿਹਨਤ ਮੇਰੀ, ਬੋਲੋ, ਰਹਿਮਤ ਤੇਰੀ। ਉਹਦੀ ਰਹਿਮਤ ਤੋਂ ਬਿਨਾਂ ਤੇ ਕੁਝ ਨਹੀਂ ਹੈ। ਉਹ ਕਹਿੰਦੇ ਨੌਜਵਾਨ ਮਿਹਨਤ ਕਰਦਾ ਹੈ, ਅੱਜ ਹੋਰ ਕੱਲ ਹੋਰ, ਹੌਲੀ ਹੌਲੀ ਮਾਲਕ ਦੀ ਕਿਰਪਾ। ਇੱਕ ਤੇ ਮਿਹਨਤ ਹੋ ਗਈ, ਦੂਜੀ ਰੱਬ ਦੇ ਪਿਆਰੇ ਨੇ ਅਰਦਾਸ ਕਰਤੀ। ਅਰਦਾਸ ਦਾ ਮਤਲਬ ਹੈ ਸਿਫਾਰਿਸ਼, ਹੈਂ ਜੀ, ਗੁਰੂ ਅੱਗੇ ਸਿਫਾਰਿਸ਼ ਕਰਨੀ। ਮੈਂ ਬੜੇ ਵਾਰੀ ਕਹਿਣਾ ਹੁੰਦਾ, ਆਪਣੇ ਪਿੰਡਾਂ 'ਚ ਮੰਤਰੀ ਆਉਂਦੇ ਨੇ, MLA ਆਉਂਦਾ, MP ਆਉਂਦਾ ਹੈ, ਹੱਥ ਸਾਰਿਆਂ ਦੇ ਨਾਲ ਹੀ ਮਿਲਾਉਂਦਾ ਹੁੰਦਾ ਉਹ, ਪਰ ਮੰਨਦਾ ਕਿਸੇ ਕਿਸੇ ਦੀ ਹੁੰਦਾ ਹੈ। ਮੰਨਦਾ ਕਿਹਦੀ ਹੈ? ਜਿਹੜਾ ਪਤਾ ਹੈ ਕਿ ਇਹ ਮੇਰੇ ਅੰਡਰ 'ਚ ਹੀ ਰਹਿੰਦਾ, ਮੇਰੀ ਗੱਲ ਮੰਨਦਾ। ਰੱਬ ਸੁਣਦਾ ਸਾਰਿਆਂ ਦੀ ਹੁੰਦਾ ਹੈ। ਆਪਾਂ ਜਿੰਨੇ ਜਾਣੇ ਸਾਰੇ ਜਾਣੇ ਗੁਰਦੁਆਰੇ ਅਰਦਾਸਾਂ ਕਰਦੇ ਆਂ, ਸੁਣਦਾ ਸਾਰਿਆਂ ਦੀ ਹੈ, ਪਰ ਮੰਨਦਾ ਕਿਸੇ ਕਿਸੇ ਦੀ ਹੁੰਦਾ। ਮੰਨਦਾ ਕਿਸੇ ਕਿਸੇ ਦੀ ਹੈ। ਮੰਨਦਾ ਕਿਹਦੀ ਹੈ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੇ ਮਾਲਕ ਨੂੰ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ। ਲਓ ਜੀ, ਉਹ ਮਿਹਨਤ ਕਰਦਾ ਹੈ, ਨਾਲ ਨਾਲ ਉਹਨੇ ਫਕੀਰ ਨੇ ਕਿਹਾ ਸੀ ਸ਼ਾਮ ਨੂੰ 10-15 ਮਿੰਟ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪਿਆ ਕਰਨਾ। ਉਹ ਕਹਿੰਦਾ ਜੀ ਠੀਕ ਹੈ। ਲਓ ਜੀ, ਮਿਹਨਤ ਕਰਦਾ ਹੈ, ਸ਼ਾਮ ਨੂੰ ਨਹਾ ਧੋ ਕੇ 5 ਮਿੰਟ ਬਹਿ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਹੌਲੀ ਹੌਲੀ ਨਾਲੇ ਨਾਮ ਜਪੀ ਜਾਂਦਾ ਹੈ ਤੇ ਨਾਲੇ ਕਮਾਈ ਕਰੀ ਜਾਂਦਾ ਹੈ। ਮਾਲਕ ਨੇ ਮਿਹਰ ਕਰਤੀ, ਕਈ ਸਾਲਾਂ ਬਾਅਦ ਸੋਹਣਾ ਘਰ ਵੀ ਬਣ ਗਿਆ ਤੇ ਚੰਗਾ ਲੀੜਾ ਕੱਪੜਾ ਵੀ ਪਾਉਂਦਾ ਹੈ। ਹੁਣ ਜਦੋਂ ਸੋਹਣਾ ਜਿਹਦਾ ਘਰ ਬਣ ਜੇ ਤੇ ਰੋਟੀ ਪਾਣੀ ਵੀ ਵਧੀਆ ਹੁੰਦਾ ਹੈ। ਹੁਣ ਸਾਰਾ ਕੁਝ ਵਧੀਆ ਚੱਲਣ ਲੱਗ ਪਿਆ। ਕਈ ਸਾਲਾਂ ਬਾਅਦ ਨਾ ਜਿਹੜਾ ਫਕੀਰ ਸੀ, ਉਹ ਚੱਲਦਾ ਚੱਲਦਾ ਫੇਰ ਆ ਗਿਆ। ਸੁਣਿਓ, ਜਦੋਂ ਫਕੀਰ ਆਇਆ ਨਾ, ਉਹਨੇ ਆ ਕੇ ਕੁੰਡਾ ਖੜਕਾਇਆ। ਨੌਜਵਾਨ ਨੇ ਕੁੰਡਾ ਖੋਲ੍ਹਿਆ। ਇਹ ਸਾਰਿਆਂ ਤੋਂ ਪਹਿਲਾਂ ਯਾਦ ਰੱਖਿਓ, ਜਿਹਦੇ ਕੋਲ ਮਾਇਆ ਹੁੰਦੀ ਹੈ ਨਾ ਜੀ, ਮੈਂ ਮਾਫ ਕਰਿਓ ਸਾਰਿਆਂ ਦੀ ਗੱਲ ਨਹੀਂ ਕਰਦਾ, ਜਦੋਂ ਕਹਿੰਦੇ ਬੰਦੇ ਕੋਲ ਮਾਇਆ ਆ ਜੇ, ਬੰਦਾ ਆਪਣਿਆਂ ਨੂੰ ਭੁੱਲ ਜਾਂਦਾ ਹੁੰਦਾ। ਬੋਲੋ, ਹੈ ਕਿ ਨਹੀਂ? ਬੰਦਾ ਕਹਿੰਦਾ ਤੂੰ ਕੌਣ ਆ ਓਏ, ਮੈਂ ਤੈਨੂੰ ਪਛਾਣਿਆ ਨਹੀਂ। ਲੋੜ ਵੇਲੇ ਹੀ ਹਰੇਕ ਬੰਦਾ ਯਾਦ ਰੱਖਦਾ ਹੈ, ਪਰ ਕੋਈ ਕੋਈ, ਸਾਰਿਆਂ ਦੀ ਗੱਲ ਨਹੀਂ ਕਰਦਾ। ਜਦੋਂ ਕਹਿੰਦੇ ਫਕੀਰ ਆਇਆ ਤੇ ਨੌਜਵਾਨ ਨੇ ਕੁੰਡਾ ਖੋਲ੍ਹਿਆ ਤੇ ਪੁੱਛਦਾ, ਕਹਿੰਦਾ ਬਾਬਾ ਕੌਣ ਹੈ? ਹਾਂਜੀ, ਕੌਣ ਹੈ? ਫਕੀਰ ਕਹਿੰਦਾ ਭੁੱਲ ਗਿਆ। ਅੱਗੋਂ ਕਹਿਣ ਲੱਗਾ ਬਾਬਾ ਤੇਰੇ ਵਰਗੇ ਰੋਜ਼ ਹੀ ਆਉਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇਰੇ ਵਰਗੇ ਮੰਗਤੇ ਰੋਜ਼ ਹੀ ਆਉਂਦੇ ਨੇ। ਫਕੀਰ ਕਹਿੰਦਾ ਮੇਰੇ ਵਰਗੇ ਆਉਂਦੇ ਹੋਣਗੇ, ਪਰ ਮੈਂ ਪਹਿਲੀ ਵਾਰ ਆਇਆ ਤੇਰੇ ਕੋਲ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇਰੇ ਘਰੇ ਪਹਿਲੀ ਵਾਰ ਆਇਆ, ਪਰ ਯਾਦ ਰੱਖੀ ਇੱਕ ਵਾਰ ਮੈਂ ਤੈਨੂੰ ਖੇਤਾਂ 'ਚ ਮਿਲਿਆ ਸੀ, ਦੂਜੀ ਵਾਰ ਤੇਰੇ ਘਰੇ ਆਇਆ। ਜਦੋਂ ਕਹਿੰਦੇ ਇੰਨੀ ਗੱਲ ਕਹੀ, ਕਹਿੰਦਾ ਬਾਬਾ ਮੈਂ ਨਹੀਂ ਤੈਨੂੰ ਜਾਣਦਾ। ਫਕੀਰ ਕਹਿੰਦਾ ਮੈਂ ਉਹੀ ਐ, ਤੇਰੀ ਅਰਦਾਸ ਨਹੀਂ ਸੀ ਕੀਤੀ ਮੈਂ। ਜਦੋਂ ਇੰਨੀ ਗੱਲ ਕਹੀ, ਚੇਤੇ ਆ ਗਿਆ, ਕਹਿੰਦਾ ਹਾਂ ਬਾਬਾ ਅਰਦਾਸ ਕੀਤੀ ਸੀ ਤੂੰ ਮੇਰੀ। ਫਕੀਰ ਕਹਿੰਦਾ ਵੀ ਮੈਂ ਉਹੀ ਐ। ਕਹਿੰਦਾ ਹੁਣ ਖੁਸ਼ ਐ? ਕਹਿੰਦਾ ਬਾਬਾ ਬਹੁਤ ਵਧੀਆ। ਕਹਿੰਦਾ ਘਰ ਕਿਹਦਾ? ਕਹਿੰਦਾ ਮੇਰਾ। ਕਹਿੰਦਾ ਘਰ ਵੀ ਤੇਰਾ ਸੋਹਣਾ ਬਣ ਗਿਆ, ਲੀੜਾ ਕੱਪੜਾ ਵੀ ਚੰਗਾ ਲੱਗਦਾ ਪਹਿਨਿਆ। ਕਹਿੰਦਾ ਹਾਂ। ਰੋਟੀ ਪਾਣੀ ਵਧੀਆ ਖਾਨਾ ਹੈ? ਕਹਿੰਦਾ ਖਾਨਾ ਹੈ। ਕਹਿੰਦਾ ਹੁਣ ਤੇ ਕੋਈ ਸ਼ਿਕਵਾ ਨਹੀਂ ਪ੍ਰਮਾਤਮਾ ਨਾਲ? ਕਹਿੰਦਾ ਕੋਈ ਸ਼ਿਕਵਾ ਨਹੀਂ। ਕਹਿੰਦਾ ਫਿਰ ਬਾਹਰ ਆ ਜਾ। ਆ ਸੁਣਿਓ, ਜਿਹੜਾ ਬੰਦਾ ਕਹਿੰਦਾ ਨਾ ਰੱਬ ਨੇ ਕੁਝ ਨਹੀਂ ਦਿੱਤਾ, ਉਹ ਜ਼ਰੂਰ ਝਾਤ ਮਾਰ ਲਿਓ। ਫਕੀਰ ਕਹਿੰਦਾ ਫਿਰ ਬਾਹਰ ਆ। ਉਹ ਬਾਹਰ ਆ ਗਿਆ। ਫਕੀਰ ਕਹਿੰਦਾ ਵੀ ਮੈਂ ਜਦੋਂ ਅਰਦਾਸ ਕੀਤੀ, ਜਦੋਂ ਆਪਾਂ ਨਹੀਂ ਕਈ ਵਾਰ ਅਰਦਾਸ ਕਰਾਉਂਦੇ, ਬਾਬਾ ਜੀ ਅਰਦਾਸ ਕਰਿਓ ਮੇਰਾ ਮੁੰਡਾ ਬਾਹਰ ਚਲਾ ਜਾਵੇ, ਮੈਂ ਅਖੰਡ ਪਾਠ ਕਰਾਵਾਂ। ਬੋਲੋ ਕਹਿਣੇ ਆ ਨਾ ਆਪਾਂ, ਸਹਿਜ ਪਾਠ ਕਰਾਵਾਂ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਾਵਾਂ, ਸਾਡਾ ਆਹ ਕੰਮ ਹੋ ਜੇ। ਆਪਣਾ ਫਰਜ਼ ਬਣਦਾ ਹੈ, ਜੋ ਵਾਅਦਾ ਕੀਤਾ ਨਿਭਾਓ ਪੂਰਾ। ਮਾਫ ਕਰਿਓ, ਕਈ ਭੁੱਲ ਜਾਂਦੇ ਨੇ। ਮੈਨੂੰ ਚੇਤਾ ਸਾਡੇ ਰਾਮੇ ਦੇ ਵਿੱਚ ਕਿਸੇ ਦੇ ਘਰੇ, ਉੱਥੇ ਮੈਂ ਉੱਥੇ ਹੀ ਰਹਿੰਦਾ, ਰਿਹਾਇਸ਼ ਮੇਰੀ ਉੱਥੇ ਆ, ਕੋਈ ਗੁਰਮੁਖ ਪਿਆਰਾ ਮੈਨੂੰ ਮਿਲਿਆ। ਕਹਿੰਦੇ ਬਾਬਾ ਜੀ ਬੜਾ ਸਮਾਂ ਹੋ ਗਿਆ, ਇਦਾਂ ਪ੍ਰੋਬਲਮ ਘਰੇ ਚੱਲਦੀ ਹੈ, ਬੜਾ ਕੱਲ ਕਲੇਸ਼ ਰਹਿੰਦਾ। ਚਲੋ ਗੁਰੂ ਦੀ ਕਿਰਪਾ ਦੇ ਨਾਲ ਉਹ ਬਾਣੀ ਪੜ੍ਹਨ ਲੱਗ ਪਏ, ਮਾਲਕ ਦੀ ਹੌਲੀ ਹੌਲੀ ਕਿਰਪਾ। ਮੈਂ ਕਿਹਾ ਜੀ ਅਰਦਾਸ ਬੇਨਤੀ ਕਰੋ। ਕਈ ਵਾਰ ਬੰਦਾ ਜਦੋਂ ਲੋੜ ਹੁੰਦੀ ਬੜੇ ਵਾਅਦੇ ਕਰ ਲੈਂਦਾ, ਜਦੋਂ ਲੋੜ ਲੰਘ ਜਾਂਦੀ ਬੰਦਾ ਭੁੱਲ ਜਾਂਦਾ। ਚਲੋ ਜਿਹੜੀ ਉਹਦੀ ਭਾਵਨਾ ਸੀ ਗੁਰੂ ਅੱਗੇ ਰੱਖ ਦਿੱਤੀ, ਮਾਲਕਾ ਆ ਇਹਦੀ ਭਾਵਨਾ ਹੈ, ਕਿਰਪਾ ਕਰਿਓ, ਇਹ ਅਖੰਡ ਪਾਠ ਸਾਹਿਬ ਕਰਾਉਣਗੇ, ਤੁਸੀਂ ਕਿਰਪਾ ਕਰਕੇ ਇਹਨਾਂ ਦੀ ਭਾਵਨਾ ਪੂਰੀ ਕਰ ਦਿਓ। ਚਲੋ ਮਾਲਕ ਨੇ ਤੇ 2-3 ਸਾਲਾਂ ਬਾਅਦ ਗੁਰੂ ਨੇ ਕਿਰਪਾ ਕਰਤੀ, ਕੰਮ ਪੂਰਾ ਹੋ ਗਿਆ। ਅੱਜ ਉਸ ਕੰਮ ਹੋਏ ਨੂੰ 5 ਸਾਲ ਹੋ ਗਏ।
ਤੇ ਮੈਂ ਇੱਕ ਦਿਨ ਉਹਨੂੰ ਮਿਲਿਆ, ਮੈਂ ਕਿਹਾ ਯਾਰ ਤੇਰਾ ਕੰਮ ਤੇ ਜਿਹੜਾ ਤੂੰ ਕਿਹਾ ਸੀ ਹੋ ਗਿਆ, ਅਖੰਡ ਪਾਠ ਨਹੀਂ ਕਰਾਉਣਾ? ਕਹਿੰਦਾ ਬਾਬਾ ਕਿਹੜਾ? ਆਖੋ ਸਤਨਾਮ ਸੱਚੀ ਗੱਲ ਹੈ।
ਸ੍ਰੀ ਵਾਹਿਗੁਰੂ।
ਕਹਿੰਦਾ ਬਾਬਾ ਕਿਹੜਾ? ਮੈਂ ਕਿਹਾ ਕਮਾਲ ਹੈ। ਉਹਦੇ ਤੇ ਬੜਾ ਕਹਿੰਦਾ ਸੀ ਬਾਬਾ ਜਦੋਂ ਵੀ ਕੰਮ ਹੋ ਗਿਆ ਨਾ ਮੈਂ ਦੂਜੇ ਦਿਨ ਹੀ ਅਖੰਡ ਪਾਠ ਆਰੰਭ ਕਰਾ ਦੂੰ। ਮੈਂ ਕਿਹਾ 5 ਸਾਲ ਹੋ ਗਏ ਹੁਣ ਤੇ ਕਰਾ। ਇਹਦਾ ਮਤਲਬ ਹੈ ਗੁਰਬਾਣੀ ਦਾ ਬਚਨ ਹੈ, ਦਾਤ ਪਿਆਰੀ ਵਿਸਰਿਆ ਦਾਤਾਰ। ਜਦੋਂ ਕਹਿੰਦੇ ਦਾਤ ਮਿਲ ਜਾਂਦੀ ਹੈ, ਬੰਦਾ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ। ਫਕੀਰ ਕਹਿਣ ਲੱਗਾ ਵੀ ਤੂੰ ਮੈਨੂੰ ਕਿਹਾ ਸੀ, ਚੇਤੇ ਆ ਗਿਆ। ਕਹਿੰਦਾ ਬਾਬਾ ਹਾਂ ਤੈਨੂੰ ਕਿਹਾ ਸੀ ਮੈਂ, ਜੋ ਮੰਗੇਗਾ ਦੇਵਾਂਗਾ। ਫਕੀਰ ਨੂੰ ਕਹਿਣ ਲੱਗਾ ਫਕੀਰਾ ਮੰਗ, ਮੈਂ ਤੈਨੂੰ ਕਿੰਨੇ ਪੈਸੇ ਦੇਵਾਂ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫਕੀਰ ਕਹਿੰਦਾ ਕਮਲਿਆ ਤੈਨੂੰ ਮਾਇਆ ਕਿਹਨੇ ਦਿੱਤੀ ਹੈ? ਹੈਂ ਜੀ। ਅੱਗੋਂ ਕਹਿਣ ਲੱਗਾ ਜੀ ਮੈਂ ਮਿਹਨਤ ਕਰਦਾ। ਕਹਿੰਦਾ ਨਾ, ਮਿਹਨਤ ਤੂੰ ਪਹਿਲਾਂ ਵੀ ਕਰਦਾ ਸੀ, ਪਹਿਲਾਂ ਕਿਉਂ ਚੀਕਾਂ ਮਾਰਦਾ ਹੁੰਦਾ ਸੀ ਮੇਰੇ ਕੋਲ ਕੁਝ ਨਹੀਂ, ਹੁਣ ਤੇਰੇ ਕੋਲ ਸਾਰਾ ਕੁਝ ਆ ਗਿਆ। ਫਿਰ ਕਹਿੰਦਾ ਜੀ ਹਾਂ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਇੱਕ ਮੇਰੀ ਗੱਲ ਪੱਲੇ ਬੰਨ੍ਹ ਕੇ ਜਾਇਓ, ਭਾਵੇਂ ਆਪਾਂ ਅੱਜ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਸਰਦਾਰ ਮਨਜੀਤ ਸਿੰਘ ਹੋਣਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਹੈ, ਸੰਗਤ ਦਾ ਮਤਲਬ ਇਹੀ ਹੁੰਦਾ ਹੈ ਕੁਝ ਨਾ ਕੁਝ ਲੈ ਕੇ ਜਾਈਏ ਆਪਾਂ। ਜੇ ਆਪਣਾ ਕੰਮ ਵਧੀਆ ਚੱਲਦਾ ਨਾ, ਤੁਹਾਡੇ ਚੋਂ ਕਈਆਂ ਦਾ ਕੰਮ ਵਧੀਆ ਚੱਲਦਾ ਹੈ, ਲੋਕੀ ਮਾਣ ਇੱਜ਼ਤ ਕਰਦੇ ਨੇ, ਤੇ ਗੁਰੂ ਅੱਗੇ ਅਰਦਾਸ ਕਰਿਆ ਕਰੋ, ਵਾਹਿਗੁਰੂ ਰਹਿੰਦੇ ਸਵਾਸਾਂ ਤੱਕ ਲੋਕੀ ਮਾਣ ਇੱਜ਼ਤ ਦੇਈ ਜਾਣ। ਕਦੀ ਮਾਣ ਨਾ ਕਰਿਓ ਕਿ ਮੇਰੇ ਵਰਗਾ ਤੇ ਅਮੀਰ ਕੋਈ ਨਹੀਂ। ਅਰਦਾਸ ਕਰਦੇ ਰਿਹਾ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰੀ, ਮਿਹਰ ਕਰੀ। ਕੋਈ ਪਤਾ ਨਹੀਂ ਅੱਜ ਲੋਕ ਚੰਗਾ ਕਹਿੰਦੇ ਨੇ, ਕੱਲ ਨੂੰ ਮਾੜਾ ਸਮਾਂ ਵੀ ਆ ਸਕਦਾ ਹੈ। ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜਹੋ ਸੋ ਨਾਉ ਸਮੁੰਦਰ ਮੇ ਕਿਆ ਜਾਨੋ ਕਿਆ ਹੋਏ। ਕੋਈ ਪਤਾ ਨਹੀਂ ਹੈ। ਫਕੀਰ ਕਹਿਣ ਲੱਗਾ ਨੌਜਵਾਨਾ ਮੈਂ ਤੈਨੂੰ ਕਿਹਾ ਸੀ ਜੋ ਤੈਨੂੰ ਪ੍ਰਮਾਤਮਾ ਨੇ ਦਿੱਤਾ ਮੈਂ ਉਹ ਲੈਣਾ ਹੈ। ਨੌਜਵਾਨ ਕਹਿੰਦਾ ਹਾਂ ਬਾਬਾ ਮੰਗ, ਕੀ ਮੰਗਦਾ ਹੈ? ਫਕੀਰ ਕਹਿੰਦਾ ਬਾਹਰ ਆ ਜਾ। ਬਾਹਰ ਆ ਗਿਆ। ਲੱਕੜ ਦਾ ਕਹਿੰਦੇ ਗੁਟਕਾ ਉੱਥੇ ਪਿਆ ਸੀ ਲੱਕੜ ਦਾ, ਫਕੀਰ ਨੇ ਉਹਦੇ ਕੋਲ ਲਿਜਾ ਕੇ ਕਹਿੰਦਾ ਇੱਥੇ ਬਹਿ ਜਾ ਮੇਰੇ ਕੋਲ। ਇੱਕ ਪਾਸੇ ਫਕੀਰ ਆਪ ਲੱਕੜ ਦੇ ਗੁਟਕੇ ਤੇ ਬਹਿ ਗਿਆ ਇੱਕ ਸਾਈਡ ਤੇ, ਐਡਾ ਕੁ ਬਣਿਆ ਸੀ ਗੋਲ। ਇੱਕ ਪਾਸੇ ਫਕੀਰ ਆਪ ਬਹਿ ਗਿਆ, ਇੱਕ ਪਾਸੇ ਉਹਨੂੰ ਥੱਲੇ ਬਿਠਾ ਲਿਆ। ਨੌਜਵਾਨ ਨੂੰ ਕਹਿਣ ਲੱਗਾ ਆਪਣੀ ਬਾਂਹ ਇਸ ਲੱਕੜ ਤੇ ਰੱਖ। ਸੁਣਿਓ, ਕਹਿੰਦੇ ਆਪਣੀ ਬਾਂਹ ਇਸ ਲੱਕੜ ਤੇ ਰੱਖ। ਉਸ ਨੌਜਵਾਨ ਨੇ ਲੱਕੜ ਬਾਂਹ ਤੇ ਰੱਖ ਲਈ। ਜਦੋਂ ਕਹਿੰਦੇ ਫਕੀਰ ਦੇ ਕੋਲ ਦਾਤਰ ਸੀ ਲੋਹੇ ਦਾ, ਜਦੋਂ ਲੱਗਾ ਨਾ ਕਹਿੰਦੇ ਮਾਰਨ, ਦਬਾ ਦਬ ਕਹਿੰਦੇ ਲੱਕੜ ਤੋਂ ਬਾਂਹ ਖਿੱਚ ਲਈ। ਕਹਿੰਦਾ ਬਾਬਾ ਕਮਲਾ ਹੈ? ਆਖੋ ਸਤਨਾਮ ਸਾਰੇ ਜਾਣੇ ਬੋਲਿਆ ਕਰੋ ਜੀ, ਆਖੋ ਸਤਨਾਮ ਕਹਿੰਦਾ ਬਾਬਾ ਕਮਲਾ ਹੈ?
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ।
ਬਾਬਾ ਕਹਿੰਦਾ ਕਿਉਂ? ਕਹਿੰਦਾ ਜੇ ਬਾਂਹ ਵੱਢ ਲਈ ਮੈਂ ਰੋਟੀ ਕਿਵੇਂ ਖਾਇਆ ਕਰੂੰਗਾ? ਆਖੋ ਸਤਨਾਮ ਜਿਹੜਾ ਬੰਦਾ ਕਹਿੰਦਾ ਰੱਬ ਨੇ ਮੈਨੂੰ ਕੁਝ ਨਹੀਂ ਨਾ ਦਿੱਤਾ, ਜੇ ਤੇਰੇ ਹੱਥ ਪੈਰ ਸਲਾਮਤ ਨੇ ਰੱਬ ਨੇ ਤੈਨੂੰ ਬਹੁਤ ਕੁਝ ਦੇ ਦਿੱਤਾ।
ਵਾਹਿਗੁਰੂ।
ਐਵੇਂ ਨਾ ਕਰਿਆ।
ਬਾਬਾ ਕਹਿੰਦਾ, ਫਕੀਰ ਕਹਿਣ ਲੱਗਾ, ਨੌਜਵਾਨਾ, ਫੇਰ ਕੀ ਹੋਇਆ? ਤੇਰੀ ਮੈਂ ਇੱਕ ਬਾਂਹ ਵੱਢ ਲੈਣਾ, ਰੋਟੀ ਇੱਕ ਨਾ ਖਾ ਲਿਆ ਕਰੀਂ। ਕਹਿੰਦਾ, ਬਾਬਾ, ਇੱਕ ਨਾਲ ਕੰਮ ਕਿਵੇਂ ਕਰੂੰ? ਫਕੀਰ ਕਹਿਣ ਲੱਗਾ, ਓਏ ਕਮਲਿਆ, ਤੈਨੂੰ ਰੱਬ ਨੇ ਦੋਵੇਂ ਬਾਹਾਂ ਸਲਾਮਤ ਦਿੱਤੀਆਂ ਨੇ, ਤੂੰ ਕਹਿੰਦਾ ਰੱਬ ਨੇ ਕੁਝ ਨਹੀਂ ਦਿੱਤਾ। ਜਿਹੜੇ ਬੰਦਿਆਂ ਦੀਆਂ ਦੋਵੇਂ ਬਾਹਾਂ ਹੈ ਨਹੀਂ, ਉਹਨਾਂ ਵੱਲ ਵੇਖ ਕੇ ਜ਼ਿੰਦਗੀ ਨੂੰ ਬਤੀਤ ਕਰਿਆ ਕਰ, ਰੱਬ ਨੂੰ ਲਾਂਭਾ ਨਾ ਦਿਆ ਕਰ। ਰੱਬ ਨੇ ਤੈਨੂੰ ਬਹੁਤ ਕੁਝ ਦਿੱਤਾ ਹੈ। ਯਾਦ ਰੱਖੀਂ, ਜਿੱਦੇ ਰੱਬ ਨੇ ਆਵਾਜ਼ ਖਿੱਚ ਲਈ ਨਾ, ਬਾਹਰਲੀ ਮਸ਼ੀਨ ਨੇ ਵੀ ਤੇਰੇ ਤੱਕ ਆਵਾਜ਼ ਨਹੀਂ ਪਹੁੰਚਾਉਣ ਦੇਣੀ, ਜਿੱਦੇ ਆਵਾਜ਼ ਉਹਨੇ ਖਿੱਚ ਲਈ ਕੰਨਾਂ ਚੋਂ। ਹੈਂ ਜੀ, ਐਨਕ ਲੱਗੀ ਹੈ, ਜਿੰਨਾ ਚਿਰ ਮਾਲਕ ਦੀ ਕਿਰਪਾ, ਐਨਕ ਓਨਾ ਚਿਰ ਕੰਮ ਕਰੇਗੀ। ਰੱਬ ਨੇ ਕਿਹਾ ਨਾ ਤੂੰ ਦੇਖ ਨਹੀਂ ਸਕਦਾ, ਲੈ ਜਿਹੜੇ ਮਰਜ਼ੀ ਡਾਕਟਰ ਕੋਲ ਜਾ ਵੜੀਂ, ਤੂੰ ਦੇਖ ਨਹੀਂ ਸਕੇਗਾ। ਸ਼ੁਕਰ ਕਰਿਆ ਕਰੋ ਉਹਦਾ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਫਕੀਰ ਕਹਿਣ ਲੱਗਾ, ਚੰਗਾ ਨੌਜਵਾਨਾ, ਤੇਰੀ ਬਾਂਹ ਨਹੀਂ ਵੱਢਦਾ, ਤੇਰੇ ਕੋਲੋਂ ਕੰਮ ਨਹੀਂ ਹੋਣਾ, ਇੱਕ ਲੱਤ ਵੱਢ ਲੈਣਾ। ਕਹਿੰਦਾ, ਬਾਬਾ, ਜੇ ਲੱਤ ਵੱਢ ਲਈ ਮੈਂ ਤੁਰੂੰਗਾ ਕਿਵੇਂ? ਆਖੋ ਸਤਨਾਮ ਕਹਿੰਦਾ, ਫਿਰ ਕਮਲਿਆ, ਤੂੰ ਰੱਬ ਨੂੰ ਕਿਉਂ ਕਹਿਣਾ ਰੱਬ ਨੇ ਮੈਨੂੰ ਕੁਝ ਨਹੀਂ ਦਿੱਤਾ?
ਸ੍ਰੀ ਵਾਹਿਗੁਰੂ।
ਜੇ ਰੱਬ ਤੇਰੀਆਂ ਲੱਤਾਂ ਮਾਰ ਦਿੰਦਾ, ਫਿਰ ਤੂੰ ਕੀ ਕਰਦਾ? ਫਿਰ ਫਕੀਰ ਦੇ ਚਰਨਾਂ ਤੇ ਢਹਿ ਪਿਆ, ਕਹਿੰਦਾ, ਬਾਬਾ, ਮੈਨੂੰ ਹੁਣ ਪਤਾ ਲੱਗਿਆ ਰੱਬ ਨੇ ਬਹੁਤ ਕੁਝ ਦਿੱਤਾ ਮੈਨੂੰ।